ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ ਤਸਵੀਰਾਂ ਲੰਬੀ ਦੇ ਪਿੰਡ ਫਤਿਹਪੁਰ ਮਣੀਆਂ ਦੀਆਂ ਨੇ, ਜਿੱਥੇ ਕਿ ਪਿਛਲੇ 7 ਦਿਨਾਂ ਤੋਂ ਜਿਹੜਾ ਹੈ ਦਸਤਾਰ ਸਿਰ ਤੇ ਸਜਾਉਣ ਦਾ ਜਿਹੜਾ ਮੁਕਾਬਲਾ ਹੈ, ਉਹ ਚੱਲਦਾ ਨਜ਼ਰ ਆ ਰਿਹਾ। ਅੱਜ ਉਸ ਦਾ ਫਾਈਨਲ ਹੈ, ਤਾਂ ਛੋਟੇ ਛੋਟੇ ਬੱਚੇ ਨੇ ਜਿਹੜੇ ਦਸਤਾਰ ਸਜਾਉਂਦੇ ਨਜ਼ਰ ਆਏ ਨੇ। ਤਾਂ ਤਮਾਮ ਤਸਵੀਰਾਂ ਨੇ ਪਿੰਡ ਫਤਿਹਪੁਰ ਮਣੀਆਂ ਦੀਆਂ, ਜਿੱਥੇ ਕਿ ਪੋਹ ਦੇ ਮਹੀਨੇ ਦੇ ਵਿੱਚ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਪਰ ਉੱਥੇ ਹੀ ਪਿੰਡ ਦੇ ਨੌਜਵਾਨਾਂ ਵੱਲੋਂ ਜਿਹੜਾ ਬਹੁਤ ਹੀ ਸੋਹਣਾ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈ, ਜਿੱਥੇ ਨਗਰ ਦਾ ਸਹਿਯੋਗ ਮਿਲਣਾ ਬਹੁਤ ਜ਼ਰੂਰੀ ਹੁੰਦਾ, ਪਰ ਉੱਥੇ ਨਗਰ ਦੇ ਸਹਿਯੋਗ ਦੇ ਨਾਲ ਜਿਹੜਾ ਇੱਕ ਸੋਹਣਾ ਉਪਰਾਲਾ ਕਰਦਾ ਨਜ਼ਰ ਆਏ ਨੇ। ਤਾਂ ਉੱਥੇ ਹੀ ਤਾਂ ਬਿਲਕੁਲ 15 ਮਿੰਟ ਦਾ ਜਿਹੜਾ ਸਮਾਂ ਦਿੱਤਾ ਜਾਂਦਾ ਇਹਨਾਂ ਨੂੰ, 15 ਮਿੰਟ ਦਾ ਟਾਈਮ ਹੈ ਜਿਹੜਾ ਦਸਤਾਰ ਸਜਾਉਣ ਦਾ ਦਿੱਤਾ ਜਾਂਦਾ ਹੈ ਕਿ ਸਿਰ ਦੇ ਉੱਤੇ ਛੋਟੇ ਛੋਟੇ ਬੱਚੇ ਨੇ ਜਿਹੜੇ ਦਸਤਾਰ ਸਜਾਉਂਦੇ ਨੇ।
10 ਮਿੰਟ ਬਾਕੀ ਆ।
ਇਸ ਇੱਕ ਸਿੱਖਿਆ ਨੇ, ਇਹ ਸਿੱਖਿਆ ਦਿੱਤੀ ਜਾਂਦੀ ਹੈ ਕਿ ਦਸਤਾਰ ਦੀ ਜਿਹੜੀ ਮਰਿਆਦਾ ਹੈ ਉਹ ਕੀ ਹੈ, ਉਹ ਕਿਸ ਤਰ੍ਹਾਂ ਦਾ ਜਿਹੜਾ ਦਸਤਾਰ ਦੀ ਮਰਿਆਦਾ ਦੱਸੀ ਜਾ ਰਹੀ ਹੈ ਛੋਟੇ ਛੋਟੇ ਬੱਚਿਆਂ ਨੂੰ। ਪਿਛਲੇ 7 ਦਿਨਾਂ ਤੋਂ ਜਿਹੜਾ ਪਿੰਡ ਨਗਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ, ਤਾਂ ਉਸ ਤੇ ਅੱਜ ਫਾਈਨਲ ਹੈ। ਉਸ ਤੋਂ ਬਾਅਦ ਜਿਸ ਦੀ ਸਭ ਤੋਂ ਜ਼ਿਆਦਾ ਖੂਬਸੂਰਤ ਸੋਹਣੀ ਜਿਹੜੀ ਪੱਗ ਜਿਹੜੀ ਹੈ ਦਸਤਾਰ ਹੈ ਸਜੇਗੀ, ਤਾਂ ਉਸ ਨੂੰ ਗਿਫਟ ਵੀ ਦਿੱਤੇ ਜਾਣੇ ਨੇ, ਤਾਂ ਉਹਨਾਂ ਨੂੰ ਇਨਾਮ ਵੰਡੇ ਜਾਣੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ, ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਜਾਣੀ ਹੈ। ਤਾਂ ਇਸ ਦੇ ਵਿੱਚ ਜਿਹੜੇ ਮੁੱਖ ਤੌਰ ਤੇ ਮਹਿਮਾਨ ਪਹੁੰਚੇ ਹੋਏ ਨੇ, SGPC ਦੇ ਮੈਂਬਰ ਪਹੁੰਚੇ ਹੋਏ ਨੇ, ਸਮੇਤ ਪਿੰਡ ਦੇ ਸਰਪੰਚ ਸਮੇਤ ਕਈ ਮੋਹਤਬਰ ਵਿਅਕਤੀ ਵੀ ਪਹੁੰਚੇ ਹੋਏ ਨੇ।
ਸਿਖਲਾਈ ਕੈਂਪ ਜਿਹੜਾ ਉਹ ਲਾਇਆ ਗਿਆ ਹੈ ਔਰ ਬੱਚਿਆਂ ਦੇ ਮਨਾਂ ਦੇ ਵਿੱਚ ਉਤਸ਼ਾਹ ਜਿਹੜਾ ਉਹ ਬਹੁਤ ਹੈ। ਸੋ ਇਹੀ ਬੇਨਤੀ ਹੈ ਵੀ ਸਾਰਿਆਂ ਨੇ ਗੁਰੂ ਸਾਹਿਬ ਵੱਲੋਂ ਜੋ ਆਪਾਂ ਨੂੰ ਪ੍ਰੇਰਨਾ ਦਿੱਤੀ ਹੈ, ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਇਹ ਸ਼ਹੀਦੀ ਹਫ਼ਤਾ ਹੈ ਔਰ ਅੱਜ ਦੇ ਦਿਨ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜ਼ੋਰਾਵਰ ਸਿੰਘ ਨੂੰ, ਬਾਬਾ ਫਤਿਹ ਸਿੰਘ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਸੀ ਔਰ ਜਦੋਂ ਉਹਨਾਂ ਨੂੰ ਪੇਸ਼ ਕਰਦੇ ਸੀ, ਲੈ ਕੇ ਜਾ ਰਹੇ ਸੀ, ਤਾਂ ਉਹਨਾਂ ਨੇ ਦੇਖੋ ਕਿੰਨੇ ਯਤਨ ਕੀਤੇ। ਸਭ ਤੋਂ ਪਹਿਲਾਂ ਉਹਨਾਂ ਨੇ ਜਦੋਂ ਦਰਵਾਜ਼ੇ ਦੇ ਵਿੱਚੋਂ ਟਪਾਉਣਾ ਸੀ, ਦਰਵਾਜ਼ਾ ਬੰਦ ਸੀ, ਇੱਕ ਖਿੜਕੀ ਖੋਲ੍ਹੀ ਸੀ ਔਰ ਉਹਨਾਂ ਨੂੰ ਇਹੀ ਸੀ ਵੀ ਜਦੋਂ ਸਾਹਿਬਜ਼ਾਦੇ ਅੰਦਰ ਆਉਣਗੇ ਤੇ ਉਹ ਸਿਰ ਝੁਕਾ ਕੇ ਆ ਜਿਹੜਾ ਉਹ ਬਾਰੀ ਦੇ ਵਿੱਚੋਂ, ਖਿੜਕੀ ਦੇ ਵਿੱਚੋਂ ਟੱਪਣਗੇ। ਪਰ ਉਹ ਗੁਰੂ ਦੇ ਸਾਹਿਬਜ਼ਾਦੇ ਉਹ ਪਹਿਲਾਂ ਤੋਂ ਹੀ ਇਹ ਚੀਜ਼ਾਂ ਤੋਂ ਜਾਣੀ ਜਾਣ ਸਨ। ਉਹਨਾਂ ਨੇ ਸਿਰ ਝੁਕਾਉਣ ਦੀ ਬਜਾਏ ਆਪਣੇ ਜਿਹੜੇ ਪੈਰ ਨੇ ਉਹ ਪਹਿਲਾਂ ਬਾਰੀ ਦੇ ਵਿੱਚੋਂ ਅੱਗੇ ਕੀਤੇ ਔਰ ਫਤਿਹ ਦਾ ਜਿਹੜਾ ਉੱਥੇ ਜੈਕਾਰਾ ਛੱਡਿਆ। ਸੋ ਬੱਚਿਓ, ਤੁਸੀਂ ਵੀ ਦੇਖੋ ਕਿੰਨੇ ਕਿੰਨੇ ਲਾਲਚ ਦਿੱਤੇ ਗਏ ਸੀਗੇ, ਕਿੰਨੀਆਂ ਉਹਨਾਂ ਨੂੰ ਜ਼ਮੀਨਾਂ ਦੇ, ਜਾਇਦਾਦਾਂ ਦੇ, ਹੋਰ ਵੀ ਕਿੰਨੇ ਲਾਲਚ ਦਿੱਤੇ ਗਏ ਸੀ। ਸੋ ਸਾਰਿਆਂ ਨੂੰ ਬੇਨਤੀ ਹੈ, ਮਾਤਾਵਾਂ ਨੂੰ ਤੇ ਭੈਣਾਂ ਨੂੰ ਵੀ ਬੇਨਤੀ ਹੈ, ਕਈ ਵਾਰੀ ਅਸੀਂ ਛੋਟੇ ਛੋਟੇ ਲਾਲਚਾਂ ਕਰਕੇ ਧਰਮ ਪਰਿਵਰਤਨ ਕਰ ਲੈਂਦੇ ਹਾਂ।
ਹੋਰ ਧਰਮ ਦੇ ਵਿੱਚ ਚਲੇ ਜਾਂਦੇ ਹਾਂ, ਸਿਰਫ ਨਿੱਕੇ ਨਿੱਕੇ ਲਾਲਚਾਂ ਕਰਕੇ। ਉਹਨਾਂ ਨੂੰ ਦੇਖੋ ਕਿੰਨੇ ਵੱਡੇ ਲਾਲਚ ਦਿੱਤੇ ਗਏ ਸੀ, ਉਹਨਾਂ ਨੇ ਆਪਦੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ, ਗੁਰੂ ਸਾਹਿਬ ਨੇ ਸਾਰਾ ਪਰਿਵਾਰ ਹੈ ਜਿਹੜਾ ਉਹ ਧਰਮ ਤੋਂ ਨਿਛਾਵਰ ਕਰ ਦਿੱਤਾ ਹੈ। ਸਾਨੂੰ ਲੋੜ ਹੈ ਅੱਜ ਸਿੱਖ ਇਤਿਹਾਸ ਨਾਲ ਜੁੜਨ ਦੀ। ਸੋ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ, ਨਾ ਨਿੱਕੇ ਲਾਲਚਾਂ 'ਚ ਆਇਆ ਕਰੋ, ਨਸ਼ਿਆਂ ਨੂੰ ਤਿਆਗੋ, ਗੁਰੂ ਵਾਲੇ ਬਣੋ, ਦਸਤਾਰ ਸਜਾਇਆ ਕਰੋ। ਬਹੁਤ ਸੋਹਣੀਆਂ ਦਸਤਾਰਾਂ ਸਜਾਈਆਂ ਨੇ ਤੁਸੀਂ ਸਾਰਿਆਂ ਨੇ, ਸਾਰੇ ਵਧਾਈ ਦੇ ਪਾਤਰ ਹੋ। ਬੇਸ਼ੱਕ ਕੋਈ ਫਸਟ ਆ ਗਿਆ, ਸੈਕਿੰਡ ਆ ਗਿਆ, ਥਰਡ ਆ ਗਿਆ, ਤੁਸੀਂ ਸਾਰਿਆਂ ਨੇ ਬਹੁਤ ਸੋਹਣੀਆਂ ਦਸਤਾਰਾਂ ਸਜਾਈਆਂ ਨੇ। ਇਸੇ ਤਰ੍ਹਾਂ ਹੀ ਤੁਸੀਂ ਦਸਤਾਰਾਂ ਸਜਾਉਣੀਆਂ ਨੇ। ਘਰਾਂ ਦੇ ਵਿੱਚ ਜਾ ਕੇ ਵੀ ਜਿਹੜੀ ਤੁਸੀਂ ਪ੍ਰੈਕਟਿਸ ਆਪਦੀ ਜਾਰੀ ਰੱਖਣੀ ਹੈ। ਆਏ ਹੋਏ ਮਹਿਮਾਨਾਂ ਦਾ ਫਿਰ ਤੋਂ ਬਹੁਤ ਸਾਰਾ ਧੰਨਵਾਦ ਹੈ। ਸਾਡੇ ਸੁਖਚੈਨ ਸਿੰਘ ਜੀ, ਇਹਨਾਂ ਦਾ ਖਾਸ ਧੰਨਵਾਦ ਹੈ। ਇਹਨਾਂ ਨੇ 5100 ਰੁਪਈਆ ਹੈ ਜਿਹੜਾ ਉਹ ਇਹਨਾਂ ਨੂੰ, ਨੌਜਵਾਨਾਂ ਨੂੰ ਦਿੱਤਾ ਹੈ, ਸੇਵਾ ਪਾਈ ਹੈ ਵਿੱਚ। 1100 ਰੁਪਈਆ ਹੈ ਜਿਹੜਾ ਉਹ ਸਾਬਕਾ ਮੈਂਬਰ ਹੈ ਢਾਣੀ ਕੋਟ ਤੋਂ ਬੂਟਾ ਸਿੰਘ, ਉਹਨਾਂ ਵੱਲੋਂ ਫਸਟ ਇਨਾਮ ਹੈ ਜਿਹੜਾ ਉਹਨਾਂ ਨੇ ਸੇਵਾ ਪਾਈ ਹੈ। ਖੇਤੀਬਾੜੀ ਸਾਡੇ ਵਿਕਾਸ ਅਫਸਰ, ਇਹਨਾਂ ਦਾ ਵੀ 1100 ਰੁਪਈਏ ਨਾਲ ਜਿਹੜੀ ਸੇਵਾ ਨਿਭਾਈ ਹੈ। ਹੋਰ ਜੇ ਕਿਸੇ ਦਾ ਨਾਮ ਬੋਲਣ ਕੰਨੀਓਂ ਰਹਿ ਗਿਆ ਹੈ, ਸਾਡੇ ਬਹੁਤ ਧੰਨਵਾਦ ਹੈ ਇਹਨਾਂ ਦਾ ਵੀ। ਸਾਡੇ ਅਫਸਰ ਸਾਹਿਬਾਨ ਤਾਂ ਰੋਡਵੇਜ਼ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ ਬਤੌਰ ਇੰਸਪੈਕਟਰ। ਇਹਨਾਂ ਦਾ ਅਸੀਂ ਅੱਜ ਫੇਰ ਤੋਂ ਧੰਨਵਾਦ ਕਰਦੇ ਹਾਂ। ਇਹਨਾਂ ਦਾ ਮਾਨ ਸਨਮਾਨ ਵੀ ਕੀਤਾ ਜਾਏਗਾ। ਇਹਨਾਂ ਨੇ ਜਿਹੜੀ ਰੋਡਵੇਜ਼ ਦੀ ਇਹਨਾਂ ਦੀ ਬਹੁਤ ਵੱਡੀ ਦੇਣ ਆ, ਜਿਹੜੀ ਆਪਣੇ ਪਿੰਡ ਰੋਡਵੇਜ਼ ਬੱਸ ਜਿਹੜੀ ਚੱਲਦੀ ਪਈ ਹੈ, ਪਹਿਲਾ ਟਾਈਮ ਆਉਂਦਾ, ਉਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ ਹੈ। ਸੋ ਫਿਰ ਤੋਂ ਇੱਕ ਵਾਰੀ ਸਾਰੀ ਆਈ ਹੋਈ ਸੰਗਤ ਦਾ ਧੰਨਵਾਦ, ਨਗਰ ਨਿਵਾਸੀਆਂ ਦਾ ਧੰਨਵਾਦ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਕੀਤਾ ਹੈ, ਆਏ ਹੋਏ ਮਹਿਮਾਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਸੀਂ।
ਬੱਚਿਆਂ ਨੂੰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਅੰਦਰ ਜੋੜ ਕੇ ਇੱਥੇ ਬੈਠੇ ਹਾਂ ਗੁਰਦੁਆਰਾ ਸਾਹਿਬ ਵਿਖੇ। ਉਹਨਾਂ ਨੂੰ ਯਾਦ ਕਰਨਾ ਹਰ ਇੱਕ ਸਿੱਖ ਦਾ ਫਰਜ਼ ਹੈ। ਅੱਜ ਜੇ ਅਸੀਂ ਇਹ ਦਸਤਾਰਾਂ ਵਾਲੇ ਬੈਠੇ ਹਾਂ, ਆਪਣੇ ਆਪ ਨੂੰ ਸਿੱਖ ਕਹਾਉਣ ਵਾਲੇ ਬੈਠੇ ਹਾਂ, ਉਹਨਾਂ ਦੀ ਸ਼ਹਾਦਤ ਕਰਕੇ ਬੈਠੇ ਹਾਂ। ਦਸ਼ਮੇਸ਼ ਪਿਤਾ ਨੇ ਸਿੱਖ ਕੌਮ ਦੀਆਂ ਨੀਹਾਂ ਜਿਹੜੀਆਂ ਨੇ ਉਹ ਗਾਰੇ ਤੇ ਮਿੱਟੀ ਨਾਲ ਨਹੀਂ ਬਣਾਈਆਂ।
ਉਹਦੇ ਲਹੂ ਤੇ ਮਿੱਝ ਦਾ ਮਸਾਲਾ ਵਰਤਿਆ।
ਬਸ। ਸਾਹਿਬ, ਅੱਜ ਪਿੰਡ ਦੇ ਵਿੱਚ ਇੱਕ ਨੇਕ ਕੰਮ ਕਹਿ ਸਕਦੇ ਹਾਂ, ਦਸਤਾਰ ਸਜਾਉਣਾ ਬਹੁਤ ਕਹਿੰਦੇ ਚੰਗਾ ਕੰਮ ਹੈ। ਕਹਿੰਦੇ ਗੁਰੂਆਂ ਦੀ ਬਖਸ਼ੀ ਹੋਈ ਸ਼ਾਨ ਵੀ ਹੈ ਤੇ ਅਣਬਣ ਵੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫਤਿਹਪੁਰ ਮਨੀਆਂਵਾਲਾ ਵਿਖੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਰੱਖਦਿਆਂ ਹੋਇਆਂ ਇਹ ਪਿੰਡ ਵੱਲੋਂ ਔਰ ਨੌਜਵਾਨਾਂ ਮੁੰਡਿਆਂ ਵੱਲੋਂ ਬੜਾ ਹੀ ਸ਼ਲਾਘਾਯੋਗ ਕਦਮ ਹੈ ਜਿਹੜਾ ਦਸਤਾਰ ਸਿਖਲਾਈ ਕੈਂਪ ਪਿਛਲੇ ਦਿਨੀਂ ਲਾਇਆ ਗਿਆ ਸੀ, ਅੱਜ ਉਹਦੀ ਸਮਾਪਤੀ ਹੈ ਔਰ ਬੱਚਿਆਂ ਨੂੰ ਵਾਜਬ ਹੈ ਜਿਹੜਾ ਇਨਾਮ ਦੇ ਕੇ ਫਸਟ, ਸੈਕਿੰਡ ਬੱਚੇ ਜਿਹੜੇ ਆਏ ਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਔਰ ਸਾਰੇ ਬੱਚਿਆਂ ਨੂੰ ਦਸਤਾਰਾਂ ਨਾਲ ਸਨਮਾਨਿਤ ਕੀਤਾ ਗਿਆ, ਜਿੰਨੇ ਬੱਚਿਆਂ ਨੇ ਵੀ ਪਾਰਟਿਸਿਪੇਟ ਕੀਤਾ ਹੈ ਔਰ ਉਹਨਾਂ ਦਾ ਵਾਜਬ ਇਨਾਮ ਹੈ ਜਿਹੜਾ ਉਹ ਬੱਚਿਆਂ ਨੂੰ ਦਿੱਤਾ ਗਿਆ।
ਦਸਤਾਰ ਸਜਾਓ ਇੱਕ ਕੈਂਪ ਜਿਹੜਾ ਪਿਛਲੇ ਕਾਫੀ ਦਿਨਾਂ ਤੋਂ ਪਿੰਡ ਫਤਿਹਪੁਰ ਮਨੀਆਂ ਦੇ ਵਿੱਚ ਸੀ, ਕਿਵੇਂ ਦੇਖਦੇ ਹੋ?
ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ। ਨੌਜਵਾਨ ਵੀਰਾਂ ਵੱਲੋਂ ਉਪਰਾਲਾ ਕੀਤਾ ਗਿਆ ਸੀ। ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਕੌਰ, ਹੋਰ ਸ਼ਹੀਦ ਸਿੰਘਾਂ ਵਾਸਤੇ ਯਾਦ ਨੂੰ ਮਨਾਉਂਦੇ ਹੋਏ 19 ਤਰੀਕ ਤੋਂ ਦਸਤਾਰ ਸਿਖਲਾਈ ਕੈਂਪ ਆਰੰਭ ਹੋਇਆ ਸੀ, ਜੋ ਅੱਜ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਨਿਰਵੈਰਤਾ ਸਹਿਤ ਸੰਪੂਰਨਤਾ ਹੋਈ ਹੈ। ਨਗਰ ਦੇ ਨੌਜਵਾਨ ਬੱਚਿਆਂ ਨੇ 7 ਦਿਨ ਲਗਾਤਾਰ ਦਸਤਾਰ ਸਿੱਖੀ ਹੈ। ਅੱਜ ਬੱਚੇ ਦਸਤਾਰਾਂ ਬੰਨ੍ਹ ਕੇ ਆਏ ਹਨ। ਸੋ ਬਹੁਤ ਹੀ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ, ਨੌਜਵਾਨ ਵੀਰਾਂ ਦਾ ਸ਼ੁਕਰਾਨਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਕਿ ਦਸਤਾਰ ਸਿਖਲਾਈ ਕੈਂਪ ਚੱਲਦੇ ਰਹਿਣ। ਬੱਚਿਆਂ ਨੂੰ ਪਾਠ ਸਿਖਾਏ ਗਏ ਹਨ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ, ਨੌਜਵਾਨ ਵੀਰਾਂ ਨੂੰ ਹੋਰ ਉਪਰਾਲਾ ਬਖਸ਼ਣ ਤਾਂ ਕਿ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਗੁਰੂ ਘਰ ਨਾਲ ਜੋੜਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਰਸ਼ਪ੍ਰੀਤ ਸਿੰਘ ਜੀ ਨਾਮ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਫੱਤਾ ਮਲਕਾ, ਮਾਨਸਾ ਜ਼ਿਲ੍ਹਾ ਜੀ।
ਮਾਨਸਾ ਜ਼ਿਲ੍ਹਾ। ਹਾਂਜੀ। ਅੱਜ ਫਤਿਹਪੁਰ ਮਨੀਆਂ ਦੇ ਵਿੱਚ ਕਿੰਨੇ ਦਿਨਾਂ ਤੋਂ ਇਹ ਕੈਂਪ ਲਗਾ ਰਹੇ ਹੋ?
ਅਸੀਂ ਫਤਿਹਪੁਰ ਮਣੀਆਂ ਦੇ ਵਿੱਚ ਜੀ ਘੱਟੋ ਘੱਟ 7 ਦਿਨਾਂ ਦੇ ਕਰੀਬ ਕੈਂਪ ਲਗਾ ਰਹੇ ਹਾਂ। 7 ਦਿਨਾਂ ਤੋਂ ਕੈਂਪ ਲਗਾ ਰਹੇ ਹਾਂ। ਸ਼ੁਰੂ ਆਉਂਦਾ ਰਿਹਾ, ਰੋਜ਼ ਸ਼ਾਮੀ, ਸਵੇਰ ਸ਼ਾਮੀ ਕਲਾਸ ਲੱਗਦੀ ਰਹੀ ਆ ਤੇ ਬਹੁਤ ਹੀ ਜ਼ਿਆਦਾ ਬੱਚੇ ਆਉਂਦੇ ਰਹੇ ਆ ਇੱਥੇ। ਬਹੁਤ ਹੀ ਜ਼ਿਆਦਾ ਬੱਚੇ ਆਪਣੀ ਜਿਹੜੀਆਂ ਦਸਤਾਰਾਂ ਨੇ ਉਹ ਸਿੱਖ ਕੇ ਗਏ ਆ ਤੇ ਹੋਰ ਵੀ ਆਪਣੀਆਂ ਧਾਰਮਿਕ ਜਿਹੜੀਆਂ ਗੱਲਾਂ ਨੇ, ਧਾਰਮਿਕ ਹੀ ਉਹ ਬਹੁਤ ਕੁਝ ਸਿੱਖਿਆ ਉਹਨਾਂ ਨੇ। ਤੇ ਇਹਨਾਂ ਦਾ ਵੀ, ਪਿੰਡ ਦੀ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆਪਾਂ, ਜਿਨ੍ਹਾਂ ਨੇ ਇੰਨੇ ਉਪਰਾਲੇ ਨਾਲ ਇਹਨਾਂ ਦੇ ਪਿੰਡ ਵਿੱਚ, ਆਪਣੇ ਪਿੰਡ ਵਿੱਚ ਕੈਂਪ ਲਵਾਇਆ ਗਾ।
ਤਾਂ ਕਿੰਨੇ ਕੁ ਨੌਜਵਾਨ ਨੇ ਜਿਹੜੇ ਤੁਹਾਡੇ ਕੋਲ ਦਸਤਾਰ ਬੰਨ੍ਹਣੀ ਸਿੱਖੇ?
ਸਾਡੇ ਕੋਲ ਜੀ 35-40 ਦੇ ਬੱਚੇ, 35-40 ਬੱਚਿਆਂ ਦੇ ਕਰੀਬ ਦਸਤਾਰ ਬੰਨ੍ਹੀ ਹੈ ਜੀ। ਤੇ ਉਹਨਾਂ ਵਿੱਚੋਂ ਆਪਾਂ ਵਧੀਆ ਦਸਤਾਰ ਸਜਾਉਣ ਦੀ ਕਹਿ ਦਿੰਦੇ ਆ, 20 ਬੱਚੇ ਬਹੁਤ ਵਧੀਆ ਦਸਤਾਰ ਸਜਾਉਣ ਲੱਗੇ ਜੀ।
ਤਾਂ ਕੀ ਅਪੀਲ ਕਰੋਗੇ ਲੋਕਾਂ ਨੂੰ?
ਵੀ ਆਪਾਂ ਇਹ ਕਹਿ ਸਕਦੇ ਹਾਂ ਜੀ ਵੀ ਸਾਨੂੰ ਵੀ ਸੇਵਾ ਦੇਣ ਦਾ ਮੌਕਾ ਜ਼ਰੂਰ ਦਿਓ ਜੀ, ਸੇਵਾ ਕਰਨ ਦਾ ਮੌਕਾ ਜ਼ਰੂਰ ਦਿਓ ਤੇ ਆਪਣੇ ਪਿੰਡ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਓ ਤੇ ਦਸਤਾਰ ਵੱਲ ਧਿਆਨ ਰੱਖੋ ਉਹਨਾਂ ਦਾ, ਵੀ ਦਸਤਾਰ ਸਿਖਾਓ ਉਹਨਾਂ ਨੂੰ, ਧਾਰਮਿਕ ਗੱਲਾਂ ਦੱਸੋ ਜੀ, ਸੋ ਕਿ ਜਿਹੜਾ ਗਿਆਨ ਪ੍ਰਾਪਤ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡੇ ਫਤਿਹਪੁਰ ਮਨੀਵਾਲਾ ਨਗਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜੋ ਵੀ ਇਹਨਾਂ ਨੇ ਕੀਤਾ। ਅੱਗੇ ਤੋਂ ਅਸੀਂ ਜਿਹੜਾ ਇਹ ਉਪਰਾਲਾ ਇਹਦੋਂ ਵੀ ਵੱਡੇ ਨਾਮ ਰੱਖ ਕੇ ਤੇ ਮਤਲਬ ਬੱਚਿਆਂ ਨੂੰ ਇਸ ਬੰਨੇ ਲਾਵਾਂਗੇ, ਜੋ ਬੱਚੇ ਸਿੱਖੀ ਨਾਲ ਜੁੜਨ ਵੱਧ ਤੋਂ ਵੱਧ। ਸਾਡਾ ਇਰਾਦਾ ਵੀ ਆਉਣ ਵਾਲੇ ਸਾਲ ਚ ਅੱਵਲ ਤਾਂ ਦੋ ਵਾਰਾਂ ਕਰਾਇਆ ਕਰਾਂਗੇ ਜੀ, ਇੱਕ ਵਾਰਾਂ ਵੀ ਕਰਾਵਾਂਗੇ ਤੇ ਵੱਡੇ ਨਾਮ ਰੱਖ ਕੇ ਬੱਚਿਆਂ ਨੂੰ ਇੱਧਰ ਲਾਵਾਂਗੇ ਜੀ।
ਸਿੰਘ।
ਕਿੰਨੇ ਸਾਲਾਂ ਦਾ?
8 ਸਾਲ।
8 ਸਾਲ ਦਾ। ਤੂੰ ਪੱਗ ਕਿੱਥੋਂ ਬੰਨ੍ਹਣੀ ਸਿੱਖੀ ਹੈ?
ਸਾਡੇ ਗੁਰਦੁਆਰੇ ਕੈਂਪ ਲੱਗਿਆ ਸੀ, ਉੱਥੋਂ ਸਿੱਖੀ ਏ।
ਅੱਛਾ, ਕੀ ਕਹਿਣਾ ਚਾਹੇਗਾ ਆਪਦੇ ਛੋਟੇ ਛੋਟੇ ਯਾਰਾਂ ਦੋਸਤਾਂ ਨੂੰ ਤੁਸੀਂ?
ਬਈ ਸਾਰੇ ਪੱਗ ਬੰਨ੍ਹਿਆ ਕਰੋ।
ਪੱਗ ਬੰਨ੍ਹਿਆ ਕਰੋ। ਕੀ ਆਪਣੇ ਗੁਰੂਆਂ ਦੀ ਕੀ ਹੈ ਇਹ?
ਸ਼ਹੀਦੀ ਦਿਹਾੜਾ।